ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਅਗਲੀ ਪੈਨਸ਼ਨ ਤੇ ਵੱਡੀ ਅਪਡੇਟ ਹੈ, 2500 ਆਵੇਗੀ ਪੈਨਸ਼ਨ, ਨਵਾਂ ਫੈਸਲਾ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਡਾਕਟਰ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਨੇ, ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਬਿਆਨ ਹੈ ਜਿਹੜਾ ਉਹ ਦਿੱਤਾ ਹੈ। ਤਾਂ ਉਸ ਦੇ ਵਿੱਚ 2500 ਪੈਨਸ਼ਨ ਨੂੰ ਲੈ ਕੇ ਕੀ ਕਿਹਾ, ਉਹ ਤੁਹਾਨੂੰ ਹੁਣ ਜਾਣਕਾਰੀ ਹੈ ਜਿਹੜੀ ਤਾਂ ਉਹ ਦੇਣ ਜਾ ਰਹੇ ਹਾਂ। ਤਾਂ ਉਹਦੇ ਵਿੱਚ ਕਿਹਾ ਕਿ 2500 ਰੁਪਏ ਤੱਕ ਪੈਨਸ਼ਨ ਜਿਹੜੀ ਵਧਾਉਣ ਦੇ ਲਈ ਸਰਕਾਰ ਕੰਮ ਕਰ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਗਲੇ ਕੁਝ ਮਹੀਨਿਆਂ ਵਿੱਚ ਇਸ ਬਾਰੇ ਵੱਡਾ ਫੈਸਲਾ ਜਿਹੜਾ ਤਾਂ ਉਹ ਕੀਤਾ ਜਾ ਸਕਦਾ ਹੈਗਾ। ਹੋਰ ਉਹਨਾਂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਤਾਂ ਹੁਣ ਲੋਕਾਂ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਉਮੀਦ ਬਣ ਗਈ ਹੈ ਕਿ ਪੈਨਸ਼ਨ ਪਹਿਲਾਂ ਨਾਲੋਂ ਵੱਧ ਹੋ ਸਕਦੀ ਹੈ, ਪਰ ਹੁਣ ਤੱਕ ਸਰਕਾਰ ਵੱਲੋਂ ਕੋਈ ਅਫੀਸ਼ੀਅਲ ਤਰੀਕ ਹੈ ਜਿਹੜੀ ਉਹ ਨਹੀਂ ਦੱਸੀ ਗਈ। ਤਾਂ ਅਗਲੇ ਮਹੀਨੇ ਦੀ ਪੈਨਸ਼ਨ ਬਾਰੇ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਹੁਣ ਕੋਈ ਨੋਟੀਫਿਕੇਸ਼ਨ ਫਿਲਹਾਲ ਜਾਰੀ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਲੋਕਾਂ ਵਿੱਚ ਸਵਾਲ ਇਹ ਚੱਲ ਰਿਹਾ ਹੈ ਕਿ 2500 ਪੈਨਸ਼ਨ ਕਦੋਂ ਲਾਗੂ ਹੋਵੇਗੀ, ਪਰ ਇਹ ਗੱਲ ਦੱਸ ਦਈਏ ਕਿ ਅਜੇ ਵੀ ਕੋਈ ਵੀ ਜਿਹੜਾ ਐਲਾਨ ਨਹੀਂ ਕੀਤਾ ਗਿਆ। ਸਸਪੈਂਸ ਹਜੇ ਜਾਰੀ ਹੈ ਕਿ ਇਹ ਹਕੀਕਤ ਵਿੱਚ ਕਿਹੜੇ ਮਹੀਨੇ ਤੋਂ ਲਾਗੂ ਕੀਤੀ ਜਾਵੇਗੀ। ਅਧਿਕਾਰਤ ਤੌਰ ਤੇ ਇਸ ਦਾ ਐਲਾਨ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਅਗਲੇ ਮਹੀਨੇ ਦੀ ਪੈਨਸ਼ਨ ਦੀ ਗੱਲ ਕਰੀਏ ਤਾਂ ਅਗਲੇ ਮਹੀਨੇ ਦੀ ਪੈਨਸ਼ਨ 1500 ਹੀ ਆਵੇਗੀ, ਤਾਂ ਇਸ ਦੇ ਲਈ ਇੰਤਜ਼ਾਰ ਹੈ ਜਿਹੜਾ ਉਹ ਹੋਰ ਕਰਨਾ ਪਵੇਗਾ। ਤਾਂ ਫਿਲਹਾਲ ਤੁਹਾਡੇ ਲਈ ਇਹ ਜਾਣਕਾਰੀ ਲੈ ਕੇ ਆਏ ਸੀ। ਧੰਨਵਾਦ।